ਕੀ ਹਾਲ ਚਾਲ ਨੇ ਬਾਈ? ਸੋ ਸ਼ਾਮ ਦੀ ਚਵਾਈ ਦਾ ਟਾਈਮ ਹੋ ਗਿਆ ਤੇ ਲਾਈਟ ਵਾਲੇ ਦੇ ਗਏ ਜਵਾਬ। ਹੁਣ ਆਪਾਂ ਲੱਗੇ ਆ ਸਕਾਊਟ ਦੀ ਸੈਲਫ ਮਾਰਨ, ਜਨਰੇਟਰ ਚਲਾਵਾਂਗੇ। ਚੱਲ ਵੀ ਝੋਟਿਆ, ਲੈ ਲੈ। ਜਨਰੇਟਰ ਭਾਜੀ ਕਹਿੰਦੇ ਚੱਲ ਪਏ। ਧਾਰਾਂ ਲੱਗ ਗਏ ਬਾਈ ਕੱਢਣ। ਮਸ਼ੀਨ ਲਾ ਕੇ ਆਪਾਂ ਨਾਲ ਭਰ ਲਈ ਗੋਹੇ ਦੀ ਗੱਡੀ। ਇਹ ਗੋਹੇ ਦਾ ਵੀ ਬੜਾ, ਜਿਵੇਂ ਕਹਿੰਦੇ ਹੁੰਦੇ, ਸਿਆਪਾ ਹੀ ਹੈ। ਸਿਆਪਾ ਵੀ ਕਾਹਦਾ, ਆਪਾਂ ਨੂੰ ਤਾਂ ਕੋਈ ਨਹੀਂ, ਲੋਕਾਂ ਨੂੰ ਬਾਹਲਾ ਸਿਆਪਾ ਰਹਿੰਦਾ ਇਹਦਾ। ਗੱਲ ਬਹੁਤ ਬੰਦਿਆਂ ਨਾਲ ਹੁੰਦੀ ਹੋਊ ਬਾਈ, ਜਿਵੇਂ ਫਾਰਮ ਵਾਲੇ ਨੂੰ ਕੋਈ ਕਹਿ ਦਿੰਦਾ, ਜੇ ਕਿਤੇ ਜਾਂਦੇ ਆਪਾਂ, ਵੀ ਗੋਹਾ ਗਾਹਾ ਸਿੱਟ ਲਿਆ, ਜਾਂ ਕਹਿ ਦਿੰਦੇ ਆ ਵੀ ਜਾ ਬਾਈ ਟਾਈਮ ਨਾਲ ਵਗ ਜਾ ਹਨਾ, ਤੂੰ ਗੋਹਾ ਸਿੱਟਣਾ ਹੋਊ ਜਾ ਕੇ। ਇਹ ਗੋਹੇ ਨੂੰ ਹੀ ਬੋਝ ਮੰਨੀ ਜਾਂਦੇ ਆ ਬੰਦੇ ਵਿੱਚ ਲੈ। ਵੀ ਜਦੋਂ ਬਾਈ ਕੰਮ ਆਪਾਂ ਕਰਾਂਗੇ ਤਾਂ ਗੋਹਾ ਵੀ ਆਪਾਂ ਹੀ ਸਿੱਟਾਂਗੇ। ਜਦੋਂ ਕਮਾਈ ਆਪਾਂ ਖਾਣੀ ਇਹਨਾਂ ਦੀ, ਜਦੋਂ ਆਪਾਂ ਨੂੰ ਕਮਾ ਕੇ ਇਹਨਾਂ ਨੇ ਦੇਣਾ ਹਨਾ, ਗੋਹਾ ਵੀ ਆਪਾਂ ਹੀ ਸਿੱਟਾਂਗੇ, ਕੋਈ ਬਾਹਰੋਂ ਆ ਕੇ ਤਾਂ ਸਿੱਟਣ ਨਹੀਂ ਲੱਗਿਆ। ਇੱਕ ਜਿਵੇਂ ਆਹ ਥਾਂ ਪਿਆ ਬਾਈ, ਇਹ ਵੀ ਹਰੇਕ ਨਾਲ ਹੁੰਦੀ ਹੋਣੀ ਆ। ਜਿਹੜਾ ਗਿੱਲਾ ਥਾਂ ਪਿਆ, ਇਹਨੂੰ ਹਰੇਕ ਆ ਕੇ ਆਖੂ ਆ ਯਾਰ ਤੁਹਾਡੇ ਬਾਹਲਾ ਖਰਾਬ ਹੋਇਆ ਪਿਆ, ਇਹਦੀ ਸਫਾਈ ਨਹੀਂ ਤੁਸੀਂ ਰੱਖਦੇ। ਜਿਹਨੇ ਆਪ ਘਰੇ ਇੱਕ ਪਸ਼ੂ ਨੂੰ ਨਹੀਂ ਪੱਠੇ ਪਾਏ ਹੁੰਦੇ, ਉਹ ਆ ਕੇ ਆਪਾਂ ਨੂੰ ਮੱਤਾਂ ਦੇਊ ਆ ਕੇ। ਅਸੀਂ ਕਹਿ ਦਿੰਦੇ ਆ ਬਾਈ ਜਾਂ ਤਾਂ ਬੱਠਲ ਚੱਕ ਲਾ ਜਾਂ ਫਿਰ ਕਹਿ ਨਾ। ਜਿਵੇਂ ਹੁਣ ਦੂਜੇ ਸਾਈਡ 'ਚ ਉਧਰ ਸੁੱਕਾ ਪਿਆ ਜਮਾ, ਉਧਰ ਨਹੀਂ ਬਾਈ ਕਿਸੇ ਨੇ ਆ ਕੇ ਦੇਖਣਾ। ਜਿੱਥੇ ਗਿੱਲਾ ਥਾਂ ਹੋਊ ਉੱਥੇ ਆ ਕੇ ਕਹਿਣਗੇ ਵੀ ਆਹ ਤੁਹਾਡੇ ਯਾਰ ਬਾਹਲਾ ਖਰਾਬ ਹੋਇਆ ਪਿਆ, ਇਹਨੂੰ ਸਫਾਈ ਨਹੀਂ ਤੁਸੀਂ ਰੱਖਦੇ। ਵੀ ਸਾਡਾ ਕੰਮ ਆ ਯਾਰ, ਸਾਨੂੰ ਪਤਾ ਹਨਾ ਬਾਈ ਕਿਵੇਂ ਕਰਨਾ। ਸੋ ਬਾਈ ਲੋਕਾਂ ਦੀ ਟੈਨਸ਼ਨ ਨਾ ਲਿਆ ਕਰੋ, ਆਪਦਾ ਕੰਮ ਕਰੋ ਚੁੱਪ ਕਰਕੇ। ਲੋਕਾਂ ਦਾ ਕੰਮ ਹੁੰਦਾ ਡੀਮੋਟੀਵੇਟ ਕਰਨਾ, ਆਪਣਾ ਕੰਮ ਹੁੰਦਾ ਮਨ ਲਾ ਕੇ ਕੰਮ ਕਰਨਾ। ਸੋ ਜਿੰਨਾ ਆਪਾਂ ਕਰਾਂਗੇ ਓਨਾ ਕੰਮ ਵੱਧ ਥੋੜ੍ਹਾ ਜਿਹਾ ਖਾ ਲਾਂਗੇ। ਜੇ ਆਪਾਂ ਐਂ ਬੈਠੇ ਰਹਾਂਗੇ ਵੀ ਲੋਕ ਕੀ ਆਖਣਗੇ, ਕੁਛ ਨਹੀਂ ਕਹਿਣਾ ਬਾਈ ਲੋਕਾਂ ਨੇ, ਨਾ ਤੁਹਾਨੂੰ ਕੁਝ ਖਾਣ ਨੂੰ ਦੇਣਾ। ਰੋਟੀ ਤਾਂ ਆਪ ਕਮਾ ਕੇ ਖਾਣੀ ਪੈਣੀ ਆ। ਜਿਹਨੇ ਬਾਈ ਕੰਮ ਨਹੀਂ ਕਰਨਾ, ਉਹ ਤੁਹਾਨੂੰ ਕਦੇ ਸਲਾਹ ਚੱਜ ਦੀ ਨਹੀਂ ਦੇਊਗਾ। ਬਾਕੀ ਰਿਸਕ ਹਰੇਕ ਕੰਮ 'ਚ ਹੁੰਦਾ ਹੀ ਆ।